ਆਪਾਂ ਗੱਲ ਕਰ ਰਹੇ ਸੀ ਰੀੜ੍ਹ ਦੀ ਹੱਡੀ ਦੇ ਬਾਰੇ। ਜਿਵੇਂ ਆਪਾਂ L4, L1, L2, L3, L4, L5, ਠੀਕ ਹੈ ਜੀ। ਇੱਥੋਂ ਤੋਂ ਲੈ ਕੇ ਇੱਥੇ ਤੱਕ, ਇੱਥੋਂ ਲੈ ਕੇ ਇੱਥੇ ਤੱਕ, ਇਹ ਇੱਕ ਬੋਨ ਹੈ, ਇਹਨੂੰ ਮਣਕਾ ਕਹਿੰਦੇ ਆਪਾਂ। ਜਿਹੜੀ ਇਹਦੇ ਵਿੱਚ ਚੱਲਦੀ ਹੈ, ਇਹਨੂੰ ਅਸੀਂ ਡਿਸਕ ਕਹਿੰਦੇ ਆ, ਠੀਕ ਹੈ। ਜਿਵੇਂ ਆਹ ਆ ਗਏ, ਇਹਦੇ ਵਿੱਚ ਚੱਲਦੀ ਹੈ ਨੀਲੇ ਰੰਗ ਦੀ, ਇਹਨੂੰ ਇਹ ਬੋਨ ਹੈਗਾ, ਇਹ ਮਣਕਾ ਕਹਿੰਦੇ ਆ। ਇਹਦੇ ਵਿੱਚ ਚੱਲਦੇ ਨੂੰ ਡਿਸਕ ਕਹਿੰਦੇ ਆ। ਕੀ ਹੁੰਦਾ ਜਦੋਂ ਨਾ, ਕਈ ਵਾਰ ਕੀ ਹੁੰਦਾ ਹੈ, ਉੱਚੇ ਨੀਵੇਂ ਪੈਰ ਗਿਰ ਗਿਆ ਜਾਂ ਮਤਲਬ ਵੀ ਛਿੱਕ ਨਾਲ ਵੀ ਪ੍ਰੋਬਲਮ ਹੋ ਜਾਂਦੀ ਹੈ, ਤਾਂ ਜਿਹੜੇ ਸਪੇਸ ਹੈ ਇਹ ਘਟ ਜਾਂਦੀ ਹੈ। ਗਿਰਨ ਨਾਲ ਵੀ, ਮਤਲਬ ਜ਼ਿਆਦਾਤਰ ਗਿਰਨ ਨਾਲ ਜਾਂ ਉੱਚੇ ਨੀਵੇਂ ਪੈਰ ਗਿਰਨ ਨਾਲ ਇਹ ਡਿਸਕ ਦੇ ਉੱਤੇ ਪ੍ਰੈਸ਼ਰ ਵੱਧ ਜਾਂਦਾ ਹੈ, ਇਹ ਸਲਿੱਪ ਹੋ ਜਾਂਦੀ, ਡਿਸਕ ਸਲਿੱਪ ਕਹਿ ਦਿੰਦੇ ਆ। ਜਿਹੜੀ ਕਿ ਡਿਸਕ ਆਹ ਦਿਖਾ ਦਿੱਤੀ ਹੈ ਕੱਢ ਕੇ, ਇਹਦੇ ਕਾਲਰ ਹੈਗੇ ਨੇ, ਠੀਕ ਹੈ ਜੀ। ਇਹ ਕੀ ਹੁੰਦਾ, ਜਦੋਂ ਮਤਲਬ ਵੀ ਇਹ ਕਾਲਰ ਜਦੋਂ ਮਣਕਾ ਸਲਿੱਪ ਹੁੰਦਾ ਹੈ ਤਾਂ ਜਿਹੜਾ ਕਾਲਰ ਹੈਗਾ ਇਹ ਜਾ ਕੇ ਮਸਲ ਦੇ ਉੱਪਰ ਟਿਕ ਜਾਂਦਾ। ਮਸਲ ਦੇ ਉੱਪਰ ਟਿਕਣ ਨਾਲ ਉਹੀ ਲੱਤ ਸਾਈਡ ਬਿਲਕੁਲ ਬੰਦ ਕਰ ਦਿੱਤੀ ਜਾਂਦੀ ਹੈ। ਐਦਾਂ ਹੀ ਬਾਂਹ ਦੇ ਵਿੱਚ ਹੁੰਦਾ ਹੈ, ਐਦਾਂ ਹੀ ਲੱਤ ਦੇ ਵਿੱਚ ਹੁੰਦਾ ਹੈ। ਇਹਦੇ ਨਾਲ ਲੱਤ ਬਾਂਹ ਦੇ ਵਿੱਚ ਆਉਣ ਨਾਲ ਉਂਗਲਾਂ, ਫਿੰਗਰ ਸੁੰਨ ਹੋ ਜਾਂਦੀਆਂ ਨੇ। ਇਸ ਤਰ੍ਹਾਂ ਹੀ ਲੱਤ ਦੇ ਵਿੱਚ ਦਰਦ ਆਉਣ ਨਾਲ ਲੱਤ ਬਿਲਕੁਲ ਦਰਦ ਭਰ ਜਾਂਦੀ ਹੈ, ਲੱਤ ਸੁੰਨ ਹੋ ਜਾਂਦੀ ਹੈ। ਇਹਦੇ ਨਾਲ ਬਹੁਤ ਜ਼ਿਆਦਾ ਪੇਨ ਹੁੰਦੀ ਹੈ, ਜਿਹਦੀ ਬਦੌਲਤ ਮਤਲਬ ਵੀ ਬੰਦਾ ਤੁਰ ਨਹੀਂ ਪਾਉਂਦਾ, ਟੇਢਾ ਹੋ ਜਾਂਦਾ ਬੰਦਾ। ਟੇਢੇ ਹੋਣ ਦੀ ਬਦੌਲਤ ਮਤਲਬ ਵੀ ਉਹ ਸਿੱਧਾ ਤੁਰ ਨਹੀਂ ਪਾਉਂਦਾ, ਲੈਟਰਿਨ ਬਾਥਰੂਮ ਤੋਂ ਵੀ ਬਹੁਤ ਮੁਸ਼ਕਲ ਹੋ ਜਾਂਦਾ। ਜਿਹੜਾ ਸਾਡਾ ਟ੍ਰੀਟਮੈਂਟ ਹੈਗਾ, ਅਸੀਂ ਬਗੈਰ ਮੈਡੀਸਨ ਤੋਂ ਟ੍ਰੀਟਮੈਂਟ ਕਰਦੇ ਹਾਂ। ਨਾ ਅਸੀਂ ਕੋਈ ਮੈਡੀਸਨ ਦਿੰਦੇ ਹਾਂ, ਨਾ ਕੋਈ ਟੇਬਲੇਟ ਵਗੈਰਾ ਕੋਈ ਖਾਂਦਾ ਵੀ ਆ ਤਾਂ ਅਸੀਂ ਬੰਦ ਕਰ ਦੇਣੀ ਹੈਗੀ ਹੈ। ਮੈਡੀਸਨ ਫ੍ਰੀ ਇਲਾਜ ਹੈ ਸਾਡਾ, ਨੈਚੁਰਲ ਇਲਾਜ ਹੈਗਾ, ਠੀਕ ਹੈ ਜੀ। ਉਹ ਕਿਵੇਂ ਆ ਬਈ ਅੱਗੇ ਨਾਲੋਂ? ਦੇਰ ਚ ਠੀਕ ਹੋ ਗਿਆ ਸੀਗਾ? ਜਦੋਂ ਪਹਿਲਾਂ ਆਉਂਦਾ ਸੀ, ਕਿੰਨੀ ਦੇਰ ਬਾਅਦ ਦੁਬਾਰਾ ਦਰਦ ਉੱਠਿਆ ਇਹ?
2-3 ਸਾਲ ਹੋ ਗਏ।
2-3 ਸਾਲ ਬਾਅਦ ਦੁਬਾਰਾ ਹੋਇਆ ਹੈ?
ਹਾਂਜੀ, 2-3 ਸਾਲ ਹੋ ਗਏ।
ਪਹਿਲਾਂ ਕਿੰਨਾ ਦਰਦ ਹੁੰਦਾ ਸੀ?
ਪਹਿਲਾਂ ਵੀ ਇੱਥੇ ਘੱਟ ਹੁੰਦਾ ਸੀ।
ਅੱਛਾ, ਕਿੰਨੀ ਦੇਰ ਚ ਠੀਕ ਹੋਇਆ ਸੀਗਾ?
ਹੈ ਜੀ?
ਕਿੰਨੀ ਵਾਰ ਆਇਆ ਸੀ ਮੇਰੇ ਕੋਲੇ?
ਪਹਿਲਾਂ ਵੀ ਪੰਜ ਛੇ ਵਾਰੀ ਆਇਆ ਵੀ, ਤਿੰਨ ਚੇਪੇ ਨਾਲ ਹੋਈ ਜਾਂਦੀ ਬਾਅਦ।
ਤੇ ਤਿੰਨ ਚੇਪੇ ਨਾਲ ਠੀਕ ਹੋ ਗਿਆ ਸੀ?
ਤਿੰਨ ਨਾਲ ਹੋ ਗਿਆ ਸੀ।
ਅੱਛਾ।
ਤੀਜੀ ਚੇਪੀ ਨੂੰ ਮੈਂ ਰੋਪੜ ਕੰਮ ਕਰਨ ਚਲੇ ਗਿਆ ਸੀ।
ਅੱਛਾ, ਤੀਸਰੀ ਚੇਪੀ ਨੂੰ ਚਲੇ ਗਿਆ ਸੀ ਕੰਮ ਕਰਨ ਵਾਸਤੇ।
ਹਾਂ ਜੀ, ਹਾਂ।
ਹਾਂ।
ਦਿਹਾੜੀ ਲਾ ਕੇ ਆਇਆ ਤਾ ਜੀ ਜਾ ਕੇ।
ਚੱਲ ਕੋਈ ਨਹੀਂ, ਹੁਣ ਠੀਕ ਹੋ ਜਾਏਗਾ ਮਿੱਤਰਾ, ਕੋਈ ਗੱਲ ਨਹੀਂ। ਤੇ ਮਣਕੇ ਮਤਲਬ ਤੇ ਮਸਲ ਦੇ ਉੱਪਰ ਮਤਲਬ ਜ਼ਿਆਦਾ ਵਜਨ ਆਉਣ ਨਾਲ ਮਤਲਬ ਫਿਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਗੱਲ?
ਠੀਕ ਨਹੀਂ।
ਕਿੰਨਾ ਕੁ ਫਰਕ ਹੈ?
ਬਸ ਸਵੇਰੇ ਅੱਧਾ ਕੁ ਘੰਟਾ ਠੀਕ ਜਿਹਾ ਲੱਗਿਆ ਜੀ।
ਹਾਂ।
ਫੇਰ ਉਹੀ ਹਾਲ ਹੋ ਗਿਆ ਜੀ, ਲੱਤ ਦੇ ਵਿੱਚ ਹੀ ਇੱਥੋਂ ਨਿਕਲਦਾ ਨਹੀਂ ਕੁਛ।
ਤੈਨੂੰ ਮੈਂ ਕੀ ਕਿਹਾ ਸੀਗਾ?
ਮੈਂ ਤਾਂ ਹਿੱਲਿਆ ਵੀ ਨਹੀਂ ਮੰਜੇ ਪਰ ਤੇ ਜੀ।
ਆ ਜਾ ਫਿਰ ਇੱਧਰ ਹੁਣ, ਜੇ ਹਿੱਲਿਆ ਨਹੀਂ ਹੁਣ ਇਹਦੇ ਵਿੱਚ ਕਸੂਰ ਮੇਰਾ ਥੋੜ੍ਹੀ ਆ। ਦਸ ਦਸ ਚੱਲ ਕਰਕੇ ਭੱਜ ਲੈਂਦੇ ਹੋ। ਹੁਣ ਤੱਕ ਤੈਨੂੰ ਕਿੰਨਾ ਕੁ ਫਰਕ ਹੈ, ਦੱਸ ਪਹਿਲਾਂ।
ਬਸ ਸਵੇਰੇ ਹੋਇਆ ਜੀ ਅੱਧਾ ਘੰਟਾ ਮਾੜਾ ਜਿਹਾ ਠੀਕ ਹੈ ਜੀ।
ਅੱਛਾ।
ਠੀਕ ਠੀਕ ਹੈ ਬਿਲਕੁਲ ਜੀ।
ਹਾਂ।
ਬਾਕੀ ਉੱਪਰ ਹੀ ਹੈ।
ਅੱਛਾ, ਪਹਿਲਾਂ ਕਿੰਨੀ ਦੇਰ ਬਾਅਦ ਠੀਕ ਹੋਇਆ ਸੀ?
ਪਹਿਲਾਂ ਤਿੰਨ ਚੇਪੀਆਂ ਤੇ ਹੋ ਗਿਆ ਜੀ ਠੀਕ।
ਮੰਜੇ 'ਤੇ ਠੀਕ ਹੋ ਗਿਆ ਸੀ। ਪਹਿਲਾਂ ਵੀ ਤਾਂ ਤੇਰਾ ਇਹੀ ਹਾਲ ਸੀ।
ਇਹਨਾਂ ਨੂੰ ਜ਼ਿਆਦਾ ਤਾਂ ਜੀ ਪਹਿਲਾਂ।
ਪਹਿਲਾਂ ਤਾਂ ਜ਼ਿਆਦਾ ਸੀ।
ਪਹਿਲਾਂ ਜ਼ਿਆਦਾ, ਹੁਣ ਦਰਦ ਜ਼ਿਆਦਾ ਹੁੰਦਾ ਜੀ ਇੱਥੇ, ਪਹਿਲਾਂ ਦਰਦ ਨਹੀਂ ਤਾਂ ਹੋਇਆ ਕਰਦਾ।
ਅੱਛਾ, ਚੱਲ ਠੀਕ ਹੈ, ਬੈਠ, ਤੇਰੇ ਕਰਦਾ ਵਾ। ਆ ਜਿਹੜੇ ਪੁਆਇੰਟ ਜੇ ਮੈਂ ਨਿਸ਼ਾਨੀਆਂ ਲਾਉਣਾ, ਇਹਨਾਂ ਨੂੰ ਕਟਵਾ ਲਈ ਕਿਸੇ ਘਰ ਵਾਲੀ ਤੋਂ, ਜਾਂ ਮਤਲਬ ਐ ਪੁਆਇੰਟ ਜਿਵੇਂ ਮੈਂ ਨੱਪਦਾ ਹੁੰਦਾ ਤੈਨੂੰ ਇੱਦਾਂ, ਠੀਕ ਹੈ, ਇੱਦਾਂ।
ਹਾਂਜੀ ਹਾਂਜੀ। ਮਾਲਕ ਨੂੰ ਕਿਹਾ ਤਾਂ ਮਾਲਕ ਵੀ ਕਰਵਾਈ ਜੀ ਮੁੰਡੇ ਤੋਂ ਦੋ ਤਿੰਨ ਦਿਨ ਕਰਦਾ ਰਿਹਾ ਐਨ ਵਧੀਆ।
ਚੱਲ ਖੜਾ ਹੋ, ਖੜਾ ਹੋ ਸਿੱਧਾ
ਮੈਂ ਇੰਨਾ ਹੀ ਹੋਊਗਾ ਜੀ ਤਾਂ, ਇੰਨਾ ਹੀ ਆਉਂਦਾ ਜੀ,
ਹੋ, ਖੜਾ ਹੋ। ਕੀ ਹੁੰਦਾ ਦੇਖ, ਦੱਸ ਕੀ ਹੁੰਦਾ? ਹੋ ਗਿਆ ਵਿੰਗਾ ਤੈਨੂੰ, ਹੋ ਗਏ ਬਾਡੀ ਦੇ ਤਿੰਨ ਪਾਰਟ। ਤੈਨੂੰ ਕਹਿੰਦੇ ਨਾ ਵਿੰਗਾ ਹੋ ਜਾਏਗਾ, ਹੋ ਗਿਆ ਨਾ ਵਿੰਗਾ।
ਮੈਂ ਇੰਨਾ ਹੀ ਆਉਂਦਾ ਜੀ।
ਰੈਸਟ ਕਰ, ਠੀਕ ਹੈ ਇਹਦੇ ਨਾਲ, ਠੀਕ ਹੈ। ਕੀ ਹਾਲ ਹੈ ਵੀ?
ਚੱਲ ਮੋਰੇ।
ਨਹੀਂ, ਹੁਣ ਬਿਲਕੁਲ ਠੀਕ ਠਾਕ ਹੈ ਜੀ। ਕੋਈ ਦਰਦ ਨਹੀਂ ਹੁੰਦਾ ਜੀ।
ਅੱਗੇ ਤਾਂ ਵਿੰਗਾ ਖੜਦਾ ਸੀ, ਹੁਣ ਤਾਂ ਸਿੱਧਾ ਖੜਾ ਹੈ।
ਹਾਂਜੀ ਹਾਂ, ਹੁਣ ਸਿੱਧਾ ਵੀ ਖੜ੍ਹ ਹੁੰਦਾ ਜੀ, ਪੈ ਵੀ ਸਿੱਧਾ ਹੁੰਦਾ ਜੀ।
ਹਾਂ, ਹੁਣ ਦਰਦ ਤਾਂ ਨਹੀਂ ਹੁੰਦਾ ਕੋਈ?
ਦਰਦ ਨਹੀਂ ਹੁੰਦਾ ਜੀ ਆਪਣੇ ਬਿਲਕੁਲ ਵੀ।
ਬਿਲਕੁਲ ਅੱਛੀ ਗੱਲ ਹੈ। ਹੁਣ ਇੱਕ ਅੱਧੀ ਪੱਟੀ ਦੋ ਜਿਹੜੀਆਂ ਰਹਿੰਦੀਆਂ ਨੇ ਉਹ ਲਵਾ ਲਈ, ਠੀਕ ਹੈ?
ਠੀਕ ਹੈ ਜੀ।
ਦਰਦ ਦੁਰਦ ਮਤਲਬ ਵੀ ਹਾਂ ਤਾਂ ਖੁਰਾਕ ਖਰੂਕ ਖਾ ਇੱਕ।
ਹੁਣ ਚੰਗਾ ਤੁਰ ਫਿਰ ਵੀ ਲੈਂਦਾ ਜੀ ਮੈਂ।
ਅੱਛਾ।
ਬਾਕੀ ਰੂਹ ਵੀ ਕਰਦੀ ਮਾੜਾ ਮੋਟਾ ਕੰਮ ਕਰਨ ਨੂੰ।
ਅੱਛਾ, ਚਲੋ ਸ਼ੁਕਰ ਹੈ ਵਾਹਿਗੁਰੂ ਦਾ ਵੀ ਤੂੰ ਠੀਕ ਹੋ ਗਿਆ ਬਹੁਤ ਜਲਦੀ, ਠੀਕ ਹੈ। ਲੋਕਾਂ ਨੂੰ ਵੀ ਦੱਸਿਆ ਕਰੋ ਵੀ ਹਾਂ ਕੋਈ ਹੋਰ ਇਲਾਜ ਕਰਾਇਆ ਕੋਈ ਇਹ ਤੋਂ ਬਗੈਰ?
ਹੋਰ ਆਪਾਂ ਕਿਤੇ ਨਹੀਂ ਕਰਾਇਆ ਜੀ। ਉਰੀ ਤੇ ਪਹਿਲਾਂ ਠੀਕ ਹੋਏ ਤੇ ਹੁਣ ਵੀ ਉਰੀ ਤੇ ਠੀਕ ਹੋਏ ਜੀ।
ਚਲੋ ਬਹੁਤ ਅੱਛੀ ਗੱਲ ਹੈ, ਠੀਕ ਹੈ। ਆਪਣਾ ਤੂੰ ਗਰੀਬ ਬੰਦਾ ਹੈ, ਆਪਣਾ ਮਤਲਬ ਧਿਆਨ ਨਾਲ ਖੁਰਾਕ ਖਰੂਕ ਖਾਓ। ਦੇਖ ਲੈ ਤੇਰਾ ਕਿੰਨਾ ਬੁਰਾ ਹਾਲ ਸੀ, ਤੂੰ ਤੁਰਿਆ ਨਹੀਂ ਜਾਂਦਾ ਸੀ, ਤੂੰ ਚਾਰ ਚਾਰ ਪੰਜ ਵਾਰ ਬੈਠ ਕੇ ਆਉਂਦਾ ਸੀ ਮੇਰੇ ਕੋਲ।
ਹੁਣ ਤਾਂ 100% ਵੈਸੇ ਮੈਂ ਪੂਰਾ ਪੂਰਾ ਠੀਕ ਹੈ ਜੀ।
ਚਲੋ ਵਾਹਿਗੁਰੂ ਰਹਿਮਤ ਕਰੇ ਭਾਈ ਤੁਹਾਡੇ ਤੇ।